ਹਾਂਜੀ। ਸੋ ਮੈਂ ਤੁਹਾਡਾ ਆਪਣਾ ਕਾਉਂਸਲਰ ਇੰਦਰਆਸ ਹੰਸ, ਲੁਧਿਆਣਾ ਮਹੱਲਾ ਧਾਰੀਵਾਲ, ਵਾਰਡ ਨੰਬਰ ਬਾਰਾਂ। ਸੋ ਅੱਜ ਅਸੀਂ ਸਾਰਿਆਂ ਨੂੰ ਵੱਡੇ ਦਿਨ ਦੀਆਂ ਅਤੇ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ, ਕਿਉਂਕਿ ਕ੍ਰਿਸਮਸ ਵਾਲੇ ਦਿਨ ਪ੍ਰਭੂ ਯੀਸ਼ੂ ਮਸੀਹ ਨੇ ਬੈਤਲਹਮ ਦੇ ਵਿੱਚ ਜਨਮ ਲਿਆ। ਉਹਨਾਂ ਦੇ ਜਨਮ ਲੈਣ ਦੇ ਨਾਲ ਸਾਡੇ ਪਾਪਾਂ ਤੋਂ ਸਾਨੂੰ ਮੁਕਤੀ ਮਿਲੀ। ਸੋ ਅਸੀਂ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਦਿਨ ਸਾਰੇ ਜਾਣੇ ਰਲ ਮਿਲ ਕੇ ਮਨਾਈਏ, ਪਿਆਰ ਨਾਲ ਮਨਾਈਏ, ਕਿਉਂਕਿ ਉਹਨਾਂ ਦੇ ਸੰਦੇਸ਼ਾਂ ਦੇ ਅਨੁਸਾਰ, ਉਹਨਾਂ ਦੇ ਵਚਨ ਦੇ ਅਨੁਸਾਰ ਸਾਨੂੰ ਸਾਰਿਆਂ ਨਾਲ ਪਿਆਰ ਕਰਨਾ ਚਾਹੀਦਾ ਹੈ ਤੇ ਸ਼ਾਂਤੀ ਦਾ ਮਾਹੌਲ ਬਣਾ ਕੇ ਰੱਖਣਾ ਚਾਹੀਦਾ ਹੈ। ਸ਼ਾਂਤੀ ਦੇ ਨਾਲ ਰਹੀਏ, ਇੱਕ ਦੂਜੇ ਨਾਲ ਪਿਆਰ ਵੰਡੀਏ, ਪਿਆਰ ਨਾਲ ਰਹੀਏ। ਤੇ ਸਾਰਿਆਂ ਨੂੰ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਮੇਰੇ ਮੁਹੱਲਾ ਨਿਵਾਸੀਆਂ ਦੇ ਵੱਲੋਂ, ਪੰਜਾਬ 'ਚ ਬੈਠੇ ਹੋਏ, ਪੂਰੇ ਦੇਸ਼ 'ਚ ਬੈਠੇ ਹੋਏ, ਪੂਰੇ ਵਰਲਡ 'ਚ ਬੈਠੇ ਹੋਏ ਸਾਰੇ ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਵੱਡੇ ਦਿਨ ਦੀਆਂ ਅਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।